ਰੁੜਕਾ ਕਲਾਂ ਦੇ ਮੇਨ ਬਾਜ਼ਾਰ ਵਿੱਚ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਮੈਨੀ ਇੰਟਰਪ੍ਰਾਈਜ਼ਸ ਤੇ ਚੋਰੀ ਦੀ ਨੀਅਤ ਨਾਲ ਆਏ ਤਿੰਨ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਨੂੰ ਪਿੰਡ ਵਾਸੀਆਂ ਨੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ, ਜਦਕਿ ਦੋ ਨੌਜਵਾਨ ਭੱਜਣ ਵਿੱਚ ਕਾਮਯਾਬ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਸੁਭਾਸ਼ ਚੰਦਰ ਮੈਣੀ ਨੇ ਦੱਸਿਆ ਕਿ ਉਸ ਦੀ ਮੇਨ ਬਾਜ਼ਾਰ ਰੁੜਕਾ ਕਲਾਂ ਵਿਖੇ ਦੁਕਾਨ ਹੈ, ਜਿੱਥੇ ਕਰੀਬ ਇੱਕ ਮਹੀਨਾ ਪਹਿਲਾਂ ਵੀ ਕੁਝ ਨੌਜਵਾਨ ਉਸ ਦੀ ਦੁਕਾਨ ਤੇ ਆਏ ਸਨ ਤੇ 5000 ਰੁਪਏ ਚੋਰੀ ਕਰਕੇ ਫਰਾਰ ਹੋ ਗਏ ਸਨ। ਉਨ੍ਹਾਂ ਕਿਹਾ ਕਿ ਇਨ੍ਹਾਂ ਚੋਰਾਂ ਦੀਆਂ ਤਸਵੀਰਾਂ ਵੀ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਸਨ। ਉਨ੍ਹਾਂ ਦੱਸਿਆ ਕਿ ਹੁਣ ਮੁੜ ਤੋਂ ਉਹੀ ਨੌਜਵਾਨ ਦੁਕਾਨ ਤੇ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਨੂੰ ਉਨ੍ਹਾਂ ਨੇ ਪਹਿਚਾਣ ਲਿਆ ਤੇ ਇਸ ਦੌਰਾਨ ਉਨ੍ਹਾਂ ਪਿੰਡ ਵਾਸੀਆਂ ਨਾਲ ਮਿਲ ਕੇ ਇੱਕ ਨੌਜਵਾਨ ਨੂੰ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਪੁਲਿਸ ਚੋਰਾਂ ਤੇ ਲੁਟੇਰਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਜੋ ਦੁਕਾਨਦਾਰਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ।
ਦੋ ਮੁੰਡੇ ਮੇਰੇ ਕੋਲ ਪਹਿਲਾਂ ਆਏ, ਸਾਨੂੰ ਆਹ ਚੀਜ਼ ਦੇ ਦਿਓ, ਸਾਨੂੰ ਆਹ ਵੀ ਦੇ ਦਿਓ। ਮੈਂ ਕਿਹਾ, ਕਾਕਾ ਜੀ, ਜੋ ਤੁਸੀਂ ਲੈਣਾ ਮੈਨੂੰ ਇੱਕ ਗੱਲ ਦੱਸੋ, ਮੈਂ ਬੁੜਾ ਆਦਮੀ ਹਾਂ, ਮੇਰੇ ਕੋਲ ਬਹੁਤਾ ਦੌੜ ਭੱਜ ਨਹੀਂ ਹੁੰਦੀ। ਜਾਨੂੰ ਇਹ ਬੰਦਾ ਵੀ ਆ ਗਿਆ, ਇਸ ਬੰਦੇ ਨੂੰ ਮੈਂ ਪਛਾਣ ਲਿਆ। ਇਹ ਬੰਦਾ ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਮੇਰੀ ਦੁਕਾਨ ਤੇ ਆਏ, ਇਹਨਾਂ ਨੇ ਮੇਰੇ ਕੋਲ ਇੱਕ ਮੱਛਰਦਾਨੀ ਲਈ ਔਰ ਮੈਨੂੰ ਮੱਛਰਦਾਨੀ ਦਾ 100 ਰੁਪਈਆ ਦੇ ਦਿੱਤਾ ਔਰ ਨਾਲੇ ਇਸ ਬੰਦੇ ਨੇ ਮੇਰਾ ਉੱਥੇ ਸਮਾਨ ਪਿਆ ਸੀ, ਉਹਦੇ ਵਿੱਚ 5000 ਰੁਪਈਆ ਸੀਗਾ, 2000 ਦੀ ਇੱਕ ਕਾਪੀ ਸੀਗੀ, ਕੁਛ ਖੁੱਲੇ ਨੋਟ ਸੀ। ਇਹ ਮੰਨ ਗਿਆ ਪਬਲਿਕ ਦੀ ਹਾਜ਼ਰੀ ਦੇ ਵਿੱਚ ਵੀ ਮੈਂ 5000 ਰੁਪਈਆ ਲੈ ਚੋਰੀ ਕਰਕੇ ਗਿਆ ਸੀ, ਦੋਹਾਂ ਨੇ ਵੰਡਿਆ। ਅੱਜ ਮੌਕੇ ਤੇ ਫੜਿਆ ਗਿਆ।
ਕੁੱਲ ਕਿੰਨੇ ਬੰਦੇ ਸੀ ਅੱਜ ਜਿਹੜੇ ਆਏ ਸੀਗੇ?
ਅੱਜ ਜਿਹੜੇ ਬੰਦੇ ਤਿੰਨ ਆਏ ਸੀ, ਇੱਕ ਬੰਦਾ ਮੌਕੇ ਤੇ ਫੜਿਆ ਗਿਆ, ਦੂਸਰੇ ਬੰਦੇ ਦੌੜ ਗਏ। ਉਹਨਾਂ ਬੰਦਿਆਂ ਦਾ ਨਾਂ ਇੱਕ ਦਾ ਇਹ ਦੱਸਦਾ, ਇਹਦੇ ਦੱਸਣ ਦੇ ਮੁਤਾਬਕ ਇੱਕ ਦਾ ਨਾਂ ਅਜੇ ਆ, ਇੱਕ ਦਾ ਨਾਂ ਕੁਨਾਲ ਆ। ਇਹ ਕਹਿੰਦਾ ਮੈਂ ਫਲੋਰ ਦੇ ਰਹਿਣ ਵਾਲਾ।
ਪੁਲਿਸ ਨੂੰ ਕੰਪਲੇਂਟ ਤੁਸੀਂ ਕੀਤੀ ਸੀਗੀ, ਕਿੰਨਾ ਚਿਰ ਹੋ ਗਿਆ ਕੰਪਲੇਂਟ ਕੀਤੀ, ਪੁਲਿਸ ਕਿੰਨੇ ਚਿਰ ਬਾਅਦ ਪਹੁੰਚੀ ਤੁਹਾਡੇ ਕੋਲ?
ਪੁਲਿਸ ਨੂੰ ਕੰਪਲੇਂਟ ਤਾਂ ਕਰਦੇ, ਸਾਨੂੰ ਪਤਾ ਲੱਗਦਾ ਤੇ ਤਾਂ ਅਸੀਂ ਕੀਤੀ ਹੀ ਨਹੀਂ।
ਨਹੀਂ ਨਹੀਂ, ਅੱਜ ਦੀ ਜਦੋਂ ਘਟਨਾ ਵਾਪਰੀ।
ਅੱਜ ਤਾਂ ਹੁਣ ਜਦੋਂ ਲਗਭਗ 15 ਮਿੰਟ ਪਹਿਲਾਂ ਪੁਲਿਸ ਨੂੰ ਫੋਨ ਕੀਤਾ ਸੀ, ਪੁਲਿਸ ਆ ਕੇ ਇਹਨੂੰ ਆਪਣੀ ਕਸਟਡੀ 'ਚ ਲੈ ਗਈ ਆ ਔਰ ਉਸ ਤੋਂ ਬਾਅਦ ਕਿੱਦਾਂ ਦੀ ਇਨਵੈਸਟੀਗੇਸ਼ਨ ਕਰਦੀ ਆ, ਇਹ ਮੌਕੇ ਦੇ ਮੁਤਾਬਕ ਹੀ ਦੱਸਿਆ ਜਾਊਗਾ।
ਤੇ ਤੁਹਾਡਾ ਕੀ ਨਾਂ, ਤੁਹਾਡੀ ਦੁਕਾਨ ਦਾ ਕੀ ਨਾਮ ਹੈ?
ਹਾਂਜੀ?
ਤੁਹਾਡਾ ਕੀ ਨਾਮ ਹੈ ਤੇ ਦੁਕਾਨ ਦਾ ਕੀ ਨਾਮ ਹੈ?
ਮੇਰਾ ਨਾਮ ਸੁਭਾਸ਼ ਚੰਦਰ ਮੈਨੀ, ਦੁਕਾਨ ਦਾ ਨਾਮ ਮੈਨੀ ਇੰਟਰਪ੍ਰਾਈਜ਼।
ਠੀਕ ਹੈ।
ਰੁੜਕਾ ਕਲਾਂ ਦੇ ਮੇਨ ਬਾਜ਼ਾਰ ਵਿੱਚ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਮੈਨੀ ਇੰਟਰਪ੍ਰਾਈਜ਼ਸ ਤੇ ਚੋਰੀ ਦੀ ਨੀਅਤ ਨਾਲ ਆਏ ਤਿੰਨ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਨੂੰ ਪਿੰਡ ਵਾਸੀਆਂ ਨੇ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ, ਜਦਕਿ ਦੋ ਨੌਜਵਾਨ ਭੱਜਣ ਵਿੱਚ ਕਾਮਯਾਬ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਸੁਭਾਸ਼ ਚੰਦਰ ਮੈਣੀ ਨੇ ਦੱਸਿਆ ਕਿ ਉਸ ਦੀ ਮੇਨ ਬਾਜ਼ਾਰ ਰੁੜਕਾ ਕਲਾਂ ਵਿਖੇ ਦੁਕਾਨ ਹੈ, ਜਿੱਥੇ ਕਰੀਬ ਇੱਕ ਮਹੀਨਾ ਪਹਿਲਾਂ ਵੀ ਕੁਝ ਨੌਜਵਾਨ ਉਸ ਦੀ ਦੁਕਾਨ ਤੇ ਆਏ ਸਨ ਤੇ 5000 ਰੁਪਏ ਚੋਰੀ ਕਰਕੇ ਫਰਾਰ ਹੋ ਗਏ ਸਨ। ਉਨ੍ਹਾਂ ਕਿਹਾ ਕਿ ਇਨ੍ਹਾਂ ਚੋਰਾਂ ਦੀਆਂ ਤਸਵੀਰਾਂ ਵੀ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਸਨ। ਉਨ੍ਹਾਂ ਦੱਸਿਆ ਕਿ ਹੁਣ ਮੁੜ ਤੋਂ ਉਹੀ ਨੌਜਵਾਨ ਦੁਕਾਨ ਤੇ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਨੂੰ ਉਨ੍ਹਾਂ ਨੇ ਪਹਿਚਾਣ ਲਿਆ ਤੇ ਇਸ ਦੌਰਾਨ ਉਨ੍ਹਾਂ ਪਿੰਡ ਵਾਸੀਆਂ ਨਾਲ ਮਿਲ ਕੇ ਇੱਕ ਨੌਜਵਾਨ ਨੂੰ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਪੁਲਿਸ ਚੋਰਾਂ ਤੇ ਲੁਟੇਰਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਜੋ ਦੁਕਾਨਦਾਰਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ।